ਬਹੁਤ ਜਿਹੜਾ ਪੰਜਾਬ ਤੇ ਇਸ ਵੇਲੇ ਕਸ਼ਟ ਦਾ ਸਮਾਂ ਚੱਲ ਰਿਹਾ, ਜਿਹਦੇ ਵਿੱਚ ਸਾਡਾ ਛੋਟਾ ਭਰਾ ਰਾਜਵੀਰ ਜਵੰਦਾ ਸਾਨੂੰ ਇਸ ਦੁਨੀਆ ਤੋਂ ਅਲਵਿਦਾ ਕਹਿ ਗਿਆ। ਬੜੇ ਦੁੱਖ ਦੀ ਗੱਲ ਹੈ। ਅੱਜ ਉਹਨਾਂ ਦੀ ਅੰਤਿਮ ਅਰਦਾਸ ਦੇ ਉੱਤੇ ਅਸੀਂ ਸਾਰੇ ਜਾਣੇ ਇਕੱਠੇ ਹੋਏ ਹਾਂ ਔਰ ਅਰਦਾਸ ਕਰਾਂਗੇ, ਤੁਸੀਂ ਵੀ ਅਰਦਾਸ ਕਰਿਓ ਸਾਰੇ ਜਾਣੇ ਕਿ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ।
ਮੈਂ ਬਸ ਕਰਤਾ। ਹੁਣੇ ਕਰੇ ਦੋ। ਹੁਕਮ ਦੇ ਵਿੱਚ ਰਹਿਣਾ ਪੈਂਦਾ, ਪ੍ਰਮਾਤਮਾ ਦਾ ਹੁਕਮ ਜਿਹੜਾ ਉਹ ਮੰਨਣਾ ਹੀ ਪੈਂਦਾ ਆ। ਲੇਕਿਨ ਨਾ ਉਹ ਕੱਚੀ ਫ਼ਸਲ ਦੇਖਦਾ, ਨਾ ਉਹ ਪੱਕੀ ਫ਼ਸਲ ਦੇਖਦਾ। ਤੇ ਮਾਲਕ ਨੇ ਸਾਡੇ ਤੋਂ ਸਦਾ ਲਈ ਸਾਡਾ ਛੋਟਾ ਭਰਾ, ਬਹੁਤ ਹੀ ਜਿਹੜਾ ਅਦਬ ਤੇ ਸਤਿਕਾਰ ਵਾਲਾ ਇੱਕ ਰੂਹ ਸੀ, ਵੀਰ ਰਾਜਵੀਰ ਜਵੰਦਾ, ਔਰ ਜਿਨ੍ਹਾਂ ਨੇ ਪੂਰੀ ਆਵਾਮ ਦੇ ਉੱਤੇ ਰਾਜ ਹੀ ਕਰਕੇ ਗਏ ਆ ਔਰ ਰਾਜ ਕਰ ਰਹੇ ਸੀ ਤੇ ਪਤਾ ਨਹੀਂ ਕਿਹਦੀਆਂ ਬੁਰੀਆਂ ਨਜ਼ਰਾਂ ਲੱਗੀਆਂ, ਪਤਾ ਨਹੀਂ ਕਿਹਦੀ ਨਜ਼ਰ ਐਸੀ ਲੱਗ ਗਈ ਕਿ ਉਹ ਦਿਨ ਸਾਨੂੰ ਦੇਖਣਾ ਪੈ ਗਿਆ ਕਿ ਸਾਡੇ ਤੋਂ ਸਦਾ ਲਈ ਵਿਛੜ ਗਿਆ। ਅਸੀਂ ਅੰਤਿਮ ਅਰਦਾਸ ਦੇ ਵਿੱਚ ਅੱਜ ਸਾਰੇ ਇਕੱਠੇ ਹੋਏ ਆ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਹਨਾਂ ਦੇ ਮਿੱਤਰਾਂ ਦੋਸਤਾਂ ਨੂੰ ਸਾਰਿਆਂ ਨੂੰ, ਪਰਿਵਾਰ ਸਾਰਿਆਂ ਨੂੰ ਭਾਣਾ ਮੰਨਣ ਦਾ ਰੱਬ ਬਲ ਬਖਸ਼ੇ। ਸਤਿ ਸ਼੍ਰੀ ਅਕਾਲ।
ਬਹੁਤ ਜਿਹੜਾ ਪੰਜਾਬ ਤੇ ਇਸ ਵੇਲੇ ਕਸ਼ਟ ਦਾ ਸਮਾਂ ਚੱਲ ਰਿਹਾ, ਜਿਹਦੇ ਵਿੱਚ ਸਾਡਾ ਛੋਟਾ ਭਰਾ ਰਾਜਵੀਰ ਜਵੰਦਾ ਸਾਨੂੰ ਇਸ ਦੁਨੀਆ ਤੋਂ ਅਲਵਿਦਾ ਕਹਿ ਗਿਆ। ਬੜੇ ਦੁੱਖ ਦੀ ਗੱਲ ਹੈ। ਅੱਜ ਉਹਨਾਂ ਦੀ ਅੰਤਿਮ ਅਰਦਾਸ ਦੇ ਉੱਤੇ ਅਸੀਂ ਸਾਰੇ ਜਾਣੇ ਇਕੱਠੇ ਹੋਏ ਹਾਂ ਔਰ ਅਰਦਾਸ ਕਰਾਂਗੇ, ਤੁਸੀਂ ਵੀ ਅਰਦਾਸ ਕਰਿਓ ਸਾਰੇ ਜਾਣੇ ਕਿ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ।
ਮੈਂ ਬਸ ਕਰਤਾ। ਹੁਣੇ ਕਰੇ ਦੋ। ਹੁਕਮ ਦੇ ਵਿੱਚ ਰਹਿਣਾ ਪੈਂਦਾ, ਪ੍ਰਮਾਤਮਾ ਦਾ ਹੁਕਮ ਜਿਹੜਾ ਉਹ ਮੰਨਣਾ ਹੀ ਪੈਂਦਾ ਆ। ਲੇਕਿਨ ਨਾ ਉਹ ਕੱਚੀ ਫ਼ਸਲ ਦੇਖਦਾ, ਨਾ ਉਹ ਪੱਕੀ ਫ਼ਸਲ ਦੇਖਦਾ। ਤੇ ਮਾਲਕ ਨੇ ਸਾਡੇ ਤੋਂ ਸਦਾ ਲਈ ਸਾਡਾ ਛੋਟਾ ਭਰਾ, ਬਹੁਤ ਹੀ ਜਿਹੜਾ ਅਦਬ ਤੇ ਸਤਿਕਾਰ ਵਾਲਾ ਇੱਕ ਰੂਹ ਸੀ, ਵੀਰ ਰਾਜਵੀਰ ਜਵੰਦਾ, ਔਰ ਜਿਨ੍ਹਾਂ ਨੇ ਪੂਰੀ ਆਵਾਮ ਦੇ ਉੱਤੇ ਰਾਜ ਹੀ ਕਰਕੇ ਗਏ ਆ ਔਰ ਰਾਜ ਕਰ ਰਹੇ ਸੀ ਤੇ ਪਤਾ ਨਹੀਂ ਕਿਹਦੀਆਂ ਬੁਰੀਆਂ ਨਜ਼ਰਾਂ ਲੱਗੀਆਂ, ਪਤਾ ਨਹੀਂ ਕਿਹਦੀ ਨਜ਼ਰ ਐਸੀ ਲੱਗ ਗਈ ਕਿ ਉਹ ਦਿਨ ਸਾਨੂੰ ਦੇਖਣਾ ਪੈ ਗਿਆ ਕਿ ਸਾਡੇ ਤੋਂ ਸਦਾ ਲਈ ਵਿਛੜ ਗਿਆ। ਅਸੀਂ ਅੰਤਿਮ ਅਰਦਾਸ ਦੇ ਵਿੱਚ ਅੱਜ ਸਾਰੇ ਇਕੱਠੇ ਹੋਏ ਆ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਹਨਾਂ ਦੇ ਮਿੱਤਰਾਂ ਦੋਸਤਾਂ ਨੂੰ ਸਾਰਿਆਂ ਨੂੰ, ਪਰਿਵਾਰ ਸਾਰਿਆਂ ਨੂੰ ਭਾਣਾ ਮੰਨਣ ਦਾ ਰੱਬ ਬਲ ਬਖਸ਼ੇ। ਸਤਿ ਸ਼੍ਰੀ ਅਕਾਲ।